ਹਾਂ ਭਾਜੀ, ਮੈਂ ਡਾਈਵੋਰਸਡ ਹਾਂ।
ਭਾਜੀ, ਪਰਫਿਊਮ ਚਾਹੀਦਾ ਸੀ।
ਹਾਂਜੀ, ਲਓ ਭਾਜੀ, ਦਿੰਦਾ ਜੀ।
ਭਾਜੀ, ਵਧੀਆ ਸਟਰੋਂਗ ਜਿਹਾ ਵਿਖਾਇਓ।
ਆਹ ਭਾਜੀ ਵੇਖੋ, ਬਹੁਤ ਵਧੀਆ ਹੈਗਾ ਜੀ।
ਨਹੀਂ, ਕੋਈ ਹੋਰ।
ਹੈਲੋ ਸਰ, ਆਹ ਦੇਖ ਲਓ।
ਭਾਈ, ਕੋਈ ਸਟਰੋਂਗ ਜਿਹਾ ਨਹੀਂ ਹੈਗਾ ਤੁਹਾਡੇ ਕੋਲ?
ਭਾਜੀ, ਇਹ ਬਹੁਤ ਵਧੀਆ ਚੀਜ਼ ਹੈਗੀ ਆ।
ਤੁਸੀਂ ਇੱਦਾਂ ਕਰੋ,
ਇੱਕ ਨਾ ਮੇਰੇ ਕੋਲ ਬਾਹਰ ਦਾ ਹੈਗਾ ਜੇ, ਦੁਬਈ ਤੋਂ ਆਇਆ ਜੇ।
ਉਹ ਵਿਖਾਓ।
ਉਹ ਇਹਨਾਂ ਤੋਂ ਥੋੜ੍ਹਾ ਜਿਹਾ ਮਹਿੰਗਾ ਹੈਗਾ ਜੇ, ਦਿਖਾ ਦਿਆਂ?
ਕੋਈ ਗੱਲ ਨਹੀਂ ਭਾਜੀ, ਪੈਸੇ ਦਾ ਕੋਈ ਚੱਕਰ ਨਹੀਂ।
ਯਾਰ, ਉਹ ਪੀਸ ਕਿੱਥੇ ਰੱਖਿਆ? ਵਿਕਿਆ ਤੇ ਹੈ ਨਹੀਂ ਸੀ ਇਹਦੇ ਪਿੱਛੇ। ਨਹੀਂ
ਉਹ ਲੈ ਆਓ ਭਾਜੀ, ਕਿੰਨੀ ਕੁ ਦੇਰ ਲਾਉਣੀ ਜੇ?
ਯਾਰ, ਆ ਪਿਆ ਪਿੱਛੇ। ਦੱਸ ਕਿੱਥੇ ਗਿਆ ਯਾਰ? ਹੁਣੇ ਤੇ ਖੜਾ ਸੀ, ਲੈ ਕੇ ਵੀ ਨਹੀਂ ਗਿਆ ਕੁਛ। ਚਲੋ। ਲੈ ਭੈਣ ਆਈ ਆ।
ਹਾਂਜੀ ਵੀਰੇ।
ਬਹੁਤ ਵਧੀਆ ਕੀਤਾ ਤੂੰ ਆ ਗਈ ਆ। ਅੱਛਾ, ਮੈਂ ਤੇਰੇ ਨਾਲ ਇੱਕ ਗੱਲ ਇਹ ਕਰਨੀ ਸੀ। ਵੇਖ, ਪਹਿਲਾਂ ਤੇ ਮੈਨੂੰ ਰੱਬ ਨੇ ਮੌਕਾ ਨਹੀਂ ਦਿੱਤਾ, ਭਰਾ ਹੋਣ ਦਾ ਮੈਂ ਫਰਜ਼ ਨਿਭਾ ਨਹੀਂ ਸਕਿਆ, ਤੇ ਹੁਣ ਮੈਂ ਭਰਾ ਹੋਣ ਦਾ ਪੂਰਾ ਫਰਜ਼ ਨਿਭਾਊਂਗਾ। ਵੇਖ, ਬੇਝਿਜਕ ਹੋ ਕੇ ਜਿਹੜੀ ਵੀ ਚੀਜ਼ ਚਾਹੀਦੀ ਹੈ ਨਾ, ਤੂੰ ਆਪਣੇ ਭਰਾ ਕੋਲ ਮੰਗਣੀ ਆ ਵੀ ਮੈਨੂੰ ਆਹ ਚੀਜ਼ ਚਾਹੀਦੀ ਆ, ਝੱਕਣਾ ਬਿਲਕੁਲ ਨਹੀਂ ਆ, ਠੀਕ ਆ? ਅੱਗੇ ਵੇਖ, ਸਾਰਾ ਪਰਿਵਾਰ ਦੀ ਜ਼ਿੰਮੇਵਾਰੀ ਤੇਰੇ ਸਿਰ ਤੇ ਆ। ਤੂੰ ਇਹ ਨਾ ਸੋਚੀ ਕਿ ਮੇਰਾ ਭਰਾ ਖਰਚਾ ਕਰੂਗਾ ਮੇਰੇ ਤੇ, ਠੀਕ ਹੈ ਨਾ? ਜਿਹੜੀ ਵੀ ਚੀਜ਼ ਚਾਹੀਦੀ ਆ ਤੇ ਤੂੰ ਮੰਗ ਲੈਣੀ ਆ।
ਮੈਨੂੰ ਨਾ ਵੀਰੇ ਕੁਛ ਵੀ ਨਹੀਂ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ। ਮੈਂ ਜੋ ਜਿਸ ਤਰ੍ਹਾਂ ਹੋਣ ਦਿਆ ਨਾ, ਉਸ ਤਰ੍ਹਾਂ ਹੀ ਹੋਣ ਦੋ। ਤੁਸੀਂ ਨਾ ਇੰਨਾ ਜ਼ਿਆਦਾ ਸੋਚੋ ਨਾ।
ਦੇਖ, ਵਿਆਹ ਨੂੰ ਕਿੰਨੇ ਦਿਨ ਰਹਿ ਗਏ ਹੈਂ? ਅੱਛਾ, ਮੇਰੀ ਗੱਲ ਸੁਣ, ਦੁਕਾਨ ਤੇ ਕਿਸ ਤਰ੍ਹਾਂ ਆਈ?
ਅੱਛਾ, ਸ਼ੋਪ ਤੇ ਉਹ ਨਾ ਮੰਮੀ ਨੇ ਭੇਜਿਆ ਸੀਗਾ, ਕਹਿੰਦੇ ਸੀਗੇ ਕੋਈ ਕੰਮ ਆ ਤੁਹਾਨੂੰ।
ਹੂੰ ਹਾਂ ਸੱਚ, ਮੈਨੂੰ ਕੰਮ ਆ। ਪਹਿਲਾਂ ਆਵੇ ਯਾਰ, ਇੱਕ ਕਸਟਮਰ ਆਇਆ ਸੀ, ਉਹ ਪਰਫਿਊਮ ਮੰਗਣ ਡਿਆ ਸੀ, ਮੈਨੂੰ ਬਾਹਰ ਦਾ ਵਿਖਾਉਣ ਲੱਗਾ ਸੀ ਤੇ ਲੈ ਕੇ ਵੀ ਨਹੀਂ ਕੋਈ ਗਿਆ। ਬਸ ਇੱਕ ਮਿੰਟ ਰੁਕੀ, ਮੈਂ ਤੈਨੂੰ ਦਿੰਦਾ ਵਾਂ।
ਅੱਛਾ, ਮੇਰੀ ਗੱਲ ਸੁਣ, ਇਹਦੇ 'ਚ ਨਾ ਸੌਦੇ ਦੀ ਪਰਚੀ ਹੋਣੀ ਆ।
ਇਹਦੇ 'ਚ?
ਹਾਂ, ਇਹਦੇ 'ਚ ਤੇ ਨਾ ਅ- ਕਰਿਆਨੇ ਦੁਕਾਨ ਤੇ ਫੜਾ ਜੀ ਤੇ। ਓਹੋ, ਉਹ ਭੈਣ ਮੇਰੀ ਏ, ਆਹ ਦੁਕਾਨ ਤੇ ਫੜਾ ਦੇ ਕਰਿਆਨੇ ਵਾਲੀ ਤੇ, ਉਹਨੇ ਆਪੇ ਸਮਾਨ ਪਾ ਦੇਣਾ ਵਾ ਕਿ ਐਟਮਾਂ ਦੇਖਣ ਨਹੀਂ ਆ। ਵੇਖ ਲੈ, ਜੇ ਕੁਛ ਹੋਰ ਮੰਗਵਾਉਣਾ ਤੇ ਦੱਸ ਦੇ, ਠੀਕ ਹੈ?
ਵੀਰੇ।
ਹੁਣ ਕੀ ਆ?
ਵੀਰੇ, ਕੀ ਹੋਇਆ?
ਪਰ ਭੈਣੇ, ਬਾਹਰ ਤੇ ਕੋਈ ਵੀ ਨਹੀਂ।
ਕੋਈ ਵੀ ਨਹੀਂ, ਪਰ ਇੰਨੇ ਜਾਣੇ ਆਂਦੇ ਆ, ਕੀ ਪਤਾ ਕਿੰਨੇ ਰੱਖਤੀ ਆ ਪਰਚੀ।
ਮੈਨੂੰ ਤੇ ਬਿਲਕੁਲ ਵਿਸ਼ਵਾਸ ਨਹੀਂ ਹੋਣ ਡਿਆ ਭੈਣੇ। ਨਾਲੇ ਮੈਂ ਤੇ ਮੁੰਡੇ ਨੂੰ ਮਿਲਿਆ ਆ ਵਾਂ, ਮੈਨੂੰ ਤੇ ਕੁਝ ਇਦਾਂ ਦਾ ਲੱਗਾ ਹੀ ਨਹੀਂ। ਮੈਂ ਆਪ ਮੁੰਡੇ ਨੂੰ ਮਿਲ ਕੇ ਤੇ ਸਾਰੀ ਗੱਲਬਾਤ ਕਰਾਂਗਾ।
ਵੀਰੇ, ਮੈਂ ਵੀ ਜਾਣਾ ਤੁਹਾਡੇ ਨਾਲ। ਮੇਰੀ ਜ਼ਿੰਦਗੀ ਦਾ ਸਵਾਲ ਆ, ਮੇਰੇ ਫਿਊਚਰ ਦਾ ਸਵਾਲ ਆ। ਤੁਸੀਂ ਆਪਣੇ ਨਾਲ ਮੈਨੂੰ ਵੀ ਲੈ ਜਿਓ।
ਕੋਈ ਨਹੀਂ ਭੈਣੇ, ਤੇਰਾ ਹੱਕ ਬਣਦਾ ਵਾ, ਤੈਨੂੰ ਨਾਲ ਹੀ ਲੈ ਕੇ ਜਾਵਾਂਗਾ। ਬਾਕੀ ਮੈਨੂੰ ਇਹੋ ਜਿਹੀ ਗੱਲ ਕੋਈ ਵੀ ਇਹਦੀ ਸੱਚੀ ਨਹੀਂ ਲੱਗੀ ਗੱਲ।
ਚਲੋ ਵੀਰੇ, ਚੱਲੀਏ।
ਪਰ ਮੈਨੂੰ ਇਹ ਸਮਝ ਨਹੀਂ ਲੱਗਦੀ ਪਈ, ਇਹ ਮੇਰੀ ਕਾਪੀ 'ਚ ਆਈ ਤੇ ਆਈ ਕਿਸ ਤਰ੍ਹਾਂ, ਕਿਉਂਕਿ ਮੈਂ ਤੇ ਪਰਚੀ ਰੱਖੀ ਸੀ ਸੌਦੇ ਦੀ।
ਸੀਮਾ,
ਹਾਂਜੀ ਮੰਮੀ।
ਗੱਲ ਸੁਣ ਪੁੱਤ ਮੇਰਾ।
ਹਾਂਜੀ ਮੰਮੀ, ਦੱਸੋ।
ਪੁੱਤ, ਰੱਬ ਦਾ ਸ਼ੁਕਰ ਹੈ, ਘਰ 'ਚ ਖੁਸ਼ੀ ਆਉਣ ਵਾਲੀ ਹੈ, ਤੇਰੀ ਨਨਾਣ ਦਾ ਵਿਆਹ ਹੋਣ ਵਾਲਾ ਹੈ ਤੇ ਤੂੰ ਖੁਸ਼ ਨਹੀਂ ਨਜ਼ਰ ਆਉਂਦੀ, ਕਿਉਂ? ਵੇਖ ਪੁੱਤ, ਉਹਨੇ ਕਿੰਨਾ ਸਬਰ ਰੱਖਿਆ, ਉਹਨੇ ਆਪਣੇ ਦਿਲ ਦੇ ਸਾਰੇ ਚਾਅ ਮਾਰੇ, ਉਹਨੂੰ ਕਿੰਨਾ ਚਾਅ ਹੋਊਗਾ, ਮਗਰ ਵੇਖ ਤੂੰ ਖੁਸ਼ ਨਹੀਂ ਹੈਗੀ। ਉਹਦੀ ਖੁਸ਼ੀਆਂ ਵਿੱਚ ਸ਼ਾਮਲ ਹੋ ਪੁੱਤ, ਤੂੰ ਉਹਦੀ ਭਾਬੀ ਹੈ, ਤੈਨੂੰ ਸਾਰੀਆਂ ਖੁਸ਼ੀਆਂ ਉਹਦੀਆਂ ਕਰਨੀਆਂ ਪੈਣੀਆਂ ਵਾ। ਤੂੰ ਆਪਣਾ ਫਰਜ਼ ਅਦਾ ਕਰ ਪੁੱਤ।
ਨਹੀਂ ਮੰਮੀ, ਐਸੀ ਨਹੀਂ ਕੋਈ ਗੱਲ, ਮੈਂ ਬਹੁਤ ਖੁਸ਼ ਹਾਂ।
ਮੰਮੀ, ਤੁਸੀਂ ਤੇ ਬੜੇ ਆਰਾਮ ਨਾਲ ਕਹਿ ਦਿੱਤਾ ਘਰ ਵਿੱਚ ਖੁਸ਼ੀਆਂ ਆਉਣ ਵਾਲੀਆਂ। ਮੈਨੂੰ ਪੁੱਛ ਕੇ ਵੇਖੋ ਮੇਰੇ ਦਿਲ ਤੇ ਕੀ ਬੀਤਦੀ ਪਈ ਆ। ਕਿਰਨ ਦਾ ਵਿਆਹ ਹੋ ਗਿਆ ਨਾ, ਸਾਨੂੰ ਪਤਾ ਵਾ ਆਪਾਂ ਕਿਵੇਂ ਗੁਜ਼ਾਰਾ ਕਰਨਾ। ਸਾਰਾ ਕਮਾਈ ਦਾ ਸਾਧਨ ਤੇ ਚੱਲ ਜਾਣਾ ਵਾ। ਇਹਨੇ ਹੁਣ ਜਿੰਨੀ ਕਮਾਈ ਹੈ ਨਾ, ਆਪਣੇ ਸਹੁਰਿਆਂ ਨੂੰ ਫੜਾਉਣੀ ਕਰਨੀ ਆ, ਤੇ ਆਪਾਂ ਕੀ ਕਰਾਂ ਕਰਾਂਗੇ? ਕਮਾਈ ਇਹਨਾਂ ਦੀ ਤੇ ਉਨੀ ਕੁ ਆ। ਹੁਣ ਮੈਨੂੰ ਪੁੱਛ ਕੇ ਵੇਖੋ ਮੈਂ ਕਿਵੇਂ ਗੁਜ਼ਾਰਾ ਕਰਨਾ ਘਰ ਦਾ। ਤੁਹਾਨੂੰ ਚਾਅ ਚੜਿਆ ਵਾ, ਦਿਲ ਤੇ ਮੇਰਾ ਕਰਦਾ ਵਾ ਤੁਹਾਨੂੰ ਵੀਰੇ ਵੱਲ ਭੇਜਦਾ, ਪਰ ਕੀ ਕਰਾਂ ਫਿਰ ਮੇਰੀ ਮਾਂ ਜੇ ਉਹਨਾਂ ਨੇ ਤੇ ਇੱਧਰ ਕੱਢਿਆ ਵਾ, ਤੇ ਮੈਂ ਕਿਵੇਂ ਭੇਜਾਂ ਤੁਹਾਨੂੰ ਉੱਧਰ?
ਵੀਰੇ, ਆਪਾਂ ਆ ਤੇ ਗਏ ਆ, ਤੁਹਾਨੂੰ ਲੱਗਦਾ ਵਾ ਕਿ ਉਹ ਆਊਗਾ?
ਸਾਨੂੰ ਤਾਂ ਅੱਧਾ ਘੰਟਾ ਹੋ ਗਿਆ ਵੇਟ ਕਰਦੇ।
ਤੁਹਾਨੂੰ ਪਤਾ ਤੇ ਹੈਗਾ ਵਾ ਕੱਲ ਵਿਆਹ ਵਾ, ਤੇ ਕਿੰਨੀ ਕੀ ਕਹਿੰਦੇ ਆ ਮੁਸ਼ਕਿਲ ਦੇ ਨਾਲ ਘਰੋਂ ਮੈਂ ਨਿਕਲੀ ਆ ਬਾਹਰ।
ਫੋਨ ਕਰੀਏ।
ਤੁਸੀਂ ਫੋਨ ਕਰਕੇ ਵੇਖੋ, ਮੰਮੀ ਨੂੰ ਤੇ ਆਪਾਂ ਦੱਸਤਾ, ਉਹ ਤੇ ਕਹਿੰਦੇ ਸੀਗੇ ਕਿ ਮੈਂ ਵੀ ਆਣਾ ਵਾ, ਪਰ ਘਰ ਰਿਸ਼ਤੇਦਾਰ ਆਏ ਸੀਗੇ ਤੇ ਨਹੀਂ ਕਿਹਾ ਗਿਆ।
Your call has been forwarded to voicemail.
ਭੈਣੇ, ਫੋਨ ਤੇ ਕੱਟਤਾ ਵਾ ਤੇ ਜਾਂ ਕਿਤੇ ਰਸਤੇ 'ਚ ਨਾ ਆਉਂਦੇ ਹੋਣ।
ਹੋ ਸਕਦਾ ਵਾ, ਕੀ ਕਰੀਏ ਫਿਰ ਹੁਣ?
ਹੋਰ ਅਸੀਂ ਦਸ ਮਿੰਟ ਵੇਟ ਕਰਾਂਗੇ ਤੇ ਜੇ ਦਸ ਮਿੰਟ ਤੱਕ ਠੀਕ ਆ ਗਏ ਤੇ ਜੇ ਨਹੀਂ ਆਏ ਤੇ ਅਸੀਂ ਵਾਪਸ ਘਰ ਚਲੇ ਜਾਣਾ, ਫਿਰ ਸੋਚਾਂਗੇ ਕੀ ਕਰਨਾ।
ਚਲੋ ਠੀਕ ਆ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਬੈਠੋ ਭਾਜੀ।
ਸੌਰੀ, ਮੈਨੂੰ ਥੋੜਾ ਟਾਈਮ ਲੱਗ ਗਿਆ।
ਅਸੀਂ ਤੁਹਾਨੂੰ ਫੋਨ ਕਰਨ ਹੀ ਡਏ ਸੀ।
ਆ ਮੈਂ ਲੱਗ ਗਿਆ ਸੀ, ਮੈਂ ਤਦੇ ਕੱਟਤਾ। ਭਾਜੀ, ਏਡੀ ਕੀ ਗੱਲ ਹੋ ਗਈ, ਇੰਨੀ ਐਮਰਜੈਂਸੀ 'ਚ ਤੁਸੀਂ ਸੱਦ ਲਿਆ, ਕੀ ਸਭ ਠੀਕ ਹੈ?
ਭਾਜੀ, ਜਿਹੜੀ ਵੀ ਗੱਲ ਮੈਂ ਪੁੱਛਣ ਲੱਗਾ ਨਾ, ਉਹਦਾ ਸੱਚ-ਸੱਚ ਜਵਾਬ ਦਿਓ, ਕਿਉਂਕਿ ਇਹਦੇ ਵਿੱਚ ਮੇਰੀ ਭੈਣ ਦੀ ਜ਼ਿੰਦਗੀ ਦਾ ਸਵਾਲ ਹੈ।
ਵੀਰ ਜੀ, ਤੁਹਾਡਾ ਹੱਕ ਬਣਦਾ ਆ, ਤੁਸੀਂ ਦੱਸੋ ਕਿਹੜੀ ਗੱਲ ਆ, ਕਿਹੜੀ ਗੱਲ ਤੋਂ ਪਰੇਸ਼ਾਨ ਜੇ, ਦੱਸੋ।
ਵੇਖੋ ਭਾਜੀ, ਪਰੇਸ਼ਾਨ ਮੈਂ ਇਸ ਗੱਲ ਤੋਂ ਆ, ਮੈਂ ਤੁਹਾਨੂੰ ਇਹੋ ਪੁੱਛਣਾ ਵੀ ਤੁਸੀਂ ਪਹਿਲਾਂ ਵਿਆਹੇ ਸੀ, ਤੁਹਾਡਾ ਵਿਆਹ ਹੋਇਆ?
ਹਾਂ ਭਾਜੀ, ਮੈਂ ਡਾਈਵੋਰਸਡ ਹਾਂ। ਕੀ ਗੱਲ ਹੋ ਗਈ ਆ?
ਭਾਜੀ, ਐਡਾ ਵੱਡਾ ਸੱਚ ਸਾਡੇ ਤੋਂ ਲੁਕੋ ਕੇ ਰੱਖਿਆ, ਇਹ ਸਾਨੂੰ ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ? ਤੁਹਾਨੂੰ ਪਤਾ ਵੀ ਆ ਵੀ ਮੇਰੀ ਭੈਣ ਦਾ ਕੱਲ ਵਿਆਹ ਵਾ।
ਭਾਜੀ, ਮੈਂ ਕਦੋਂ ਗੱਲ ਲੁਕਾਈ ਆ? ਮੈਂ ਕਦੋਂ ਗੱਲ ਲੁਕਾਈ ਆ? ਤੁਸੀਂ ਜੋ ਪੁੱਛਿਆ ਮੈਂ ਸੱਚ ਸੱਚ ਦੱਸਿਆ ਵਾ।
ਭਾਜੀ।
ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਜਦੋਂ ਰਿਸ਼ਤਾ ਹੋਣ ਲੱਗਾ ਸੀ, ਤੁਹਾਨੂੰ ਇਹ ਗੱਲ ਦੱਸੀ ਨਹੀਂ ਗਈ?
ਭਾਜੀ, ਸਾਨੂੰ ਕੁਝ ਵੀ ਨਹੀਂ ਤੇ ਕਿਸੇ ਨੇ ਵੀ ਨਹੀਂ ਦੱਸਿਆ। ਸਾਨੂੰ ਤੇ ਤਾਂ ਪਤਾ ਲੱਗਾ, ਆਹ ਦੇਖੋ, ਇਹਨੂੰ ਪੜੋ, ਸੱਚ ਤੁਹਾਡੇ ਸਾਹਮਣੇ ਆ ਜਾਊਗਾ।
ਭਾਜੀ, ਇਹਨੂੰ ਹਲੇ ਬਾਅਦ ਚ ਮੈਂ ਪੜ੍ਹਦਾ ਆ। ਤੁਸੀਂ ਜੋ ਪੁੱਛੋਗੇ ਨਾ, ਮੈਂ ਉਹਦਾ ਸੱਚ ਸੱਚ ਜਵਾਬ ਦਵਾਂਗਾ। ਮੈਂ ਡਾਈਵੋਰਸਡ ਹਾਂ, ਮ- ਕੋਈ ਇਹਦੇ ਵਿੱਚ ਸ਼ੱਕ ਨਹੀਂ ਆ। ਮੇਰੀ ਮੈਰਿਜ ਤਿੰਨ ਚਾਰ ਦਿਨ ਹੀ ਚੱਲੀ ਆ ਬਸ। ਉਹਨੂੰ ਪਤਾ ਨਹੀਂ ਸਾਡਾ ਨੇਚਰ ਨਹੀਂ ਪਸੰਦ ਆਇਆ ਜਾਂ ਕੀ ਹੈ ਕੀ ਨਹੀਂ, ਮੈਨੂੰ ਨਹੀਂ ਇਸ ਬਾਰੇ ਪਤਾ। ਲੇਕਿਨ ਸਾਡਾ ਸਮਝੋ ਮੈਂ ਅਨਮੈਰਿਡ ਹੀ ਸੀਗਾ, ਬਸ ਨਾਂ ਦਾ ਹੀ ਮੇਰੇ ਤੇ ਠੱਪਾ ਲੱਗ ਗਿਆ ਕਿ ਮੈਂ ਮੈਰਿਡ ਆ ਤੇ ਮੈਂ ਡਿਵੋਰਸਡ ਹੋ ਗਿਆ।
ਭਾਜੀ, ਇਹ ਤੁਸੀਂ ਹੁਣ ਸੱਚ ਦੱਸਣ ਦੇ ਨਾ, ਉਹ ਵੀ ਸਾਡੇ ਪੁੱਛਣ ਤੇ। ਜੇ ਸਾਨੂੰ ਕਿਤੇ ਪਹਿਲੋਂ ਪਤਾ ਹੁੰਦਾ ਤੇ ਆਪਾਂ ਇੱਥੇ ਰਿਸ਼ਤਾ ਕਰਨਾ ਹੀ ਨਹੀਂ ਸੀ।
ਦੇਖੋ ਭਾਜੀ, ਤੁਹਾਡੀ ਮਰਜ਼ੀ ਹੈ, ਮੇਰਾ ਤੁਹਾਡੇ ਤੇ ਕੋਈ ਪ੍ਰੈਸ਼ਰ ਨਹੀਂ। ਤੁਸੀਂ ਜਿਹੜੀ ਗੱਲ ਪੁੱਛੋਗੇ, ਇਸ ਗੱਲ ਦੀ ਮੈਂ ਜ਼ਬਾਨ ਕਰਦਾ ਵਾਂ ਕਿ ਮੈਂ ਕੋਈ ਵੀ ਗੱਲ ਤੁਹਾਡੇ ਨਾਲ ਗਲਤ ਨਹੀਂ ਕਰਾਂਗਾ, ਝੂਠ ਨਹੀਂ ਬੋਲੂੰਗਾ। ਮੈਨੂੰ ਭਾਜੀ ਬਸ ਇਸ ਗੱਲ ਦਾ ਹੀ ਦੁੱਖ ਆ ਕਿ ਮੈਂ ਘਰਦਿਆਂ ਨੂੰ ਪਹਿਲਾਂ ਹੀ ਆਨਾ ਰਿਹਾ ਵਾਂ ਕਿ ਜਿੱਥੇ ਰਿਸ਼ਤੇ ਦੀ ਗੱਲ ਕਰਨੀ ਆ ਨਾ, ਉੱਥੇ ਇਹ ਗੱਲ ਪਹਿਲਾਂ ਦੱਸਣੀ ਆ ਕਿ ਮੁੰਡਾ ਡਾਈਵੋਰਸਡ ਆ। ਮੈਨੂੰ ਨਹੀਂ ਪਤਾ ਉਹਨਾਂ ਨੇ ਤੁਹਾਡੇ ਨੂੰ ਕਿਉਂ ਨਹੀਂ ਦੱਸੀ ਇਹ ਗੱਲ। ਬਾਕੀ ਜੋ ਤੁਹਾਨੂੰ ਠੇਸ ਪਹੁੰਚੀ ਹੈ ਭਾਜੀ, ਮੈਂ ਉਹਦੇ ਲਈ ਮਾਫੀ ਚਾਹੁੰਦਾ ਵਾਂ। ਜੋ ਤੁਹਾਡਾ ਫੈਸਲਾ ਹੋਊਗਾ, ਉਹ ਮੇਰੇ ਸਿਰ ਮੱਥੇ ਹੋਊਗਾ ਭਾਜੀ। ਸਤਿ ਸ਼੍ਰੀ ਅਕਾਲ।
ਹੁਣ ਦੱਸ ਭੈਣੇ, ਤੇਰਾ ਕੀ ਫੈਸਲਾ ਵਾ?
ਵੀਰੇ, ਇੱਕ ਗੱਲ ਹੈਗੀ ਆ, ਇਹ ਚਾਹੁੰਦੇ ਤੇ ਝੂਠ ਵੀ ਬੋਲ ਸਕਦੇ ਸੀ ਸਾਡੇ ਨਾਲ ਕਿ ਹਾਂ ਇਹ ਤੇ ਝੂਠ ਆ, ਮੈਂ ਤੇ ਨਹੀਂ ਵਿਆਹਿਆ, ਪਰ ਉਹਨਾਂ ਨੇ ਇਮਾਨਦਾਰੀ ਵਿਖਾਈ, ਉਹਨਾਂ ਨੇ ਸੱਚ ਸੱਚ ਸਾਰਾ ਕੁਝ ਦੱਸਤਾ ਜੋ ਹੈਗਾ ਸੀਗਾ।
ਇਹ ਤੇ ਗੱਲ ਕਿਰਨ ਮੰਨਣੀ ਪਊਗੀ, ਮੁੰਡੇ ਦੇ ਦਿਲ 'ਚ ਕੁਛ ਵੀ ਨਹੀਂਗਾ। ਜੇ ਕੁਛ ਇਸ ਤਰ੍ਹਾਂ ਦਾ ਹੁੰਦਾ ਤੇ ਉਹਨੇ ਸਾਡੇ ਨਾਲ ਹੁਣ ਵੀ ਝੂਠ ਬੋਲ ਸਕਦਾ ਸੀ, ਪਰ ਉਹਨੇ ਝੂਠ ਬੋਲਿਆ ਨਹੀਂ, ਕਿਉਂਕਿ ਇਹ ਤੇਰੀ ਜ਼ਿੰਦਗੀ ਦਾ ਸਵਾਲ ਆ। ਵੇਖ ਭੈਣੇ, ਜੇ ਤੇ ਤੂੰ ਹਾਂ ਕਰੇਂਗੀ, ਤੇਰੀ ਹਾਂ 'ਚ ਹੀ ਸਾਡੀ ਖੁਸ਼ੀ ਆ। ਇਹ ਹੁਣ ਤੇਰੇ ਤੇ ਫੈਸਲਾ ਕਿ ਤੂੰ ਕੀ ਕਰਨਾ ਚਾਹੁੰਦੀ।
ਮੇਰਾ ਫੈਸਲਾ ਤੁਹਾਡੇ ਨਾਲ ਆ।
ਚੱਲ ਠੀਕ ਹੈ, ਜੇ ਤੂੰ ਕਹਿੰਦੀ ਆ ਤੇ ਮੈਂ ਮਾਰਾਂ ਆਵਾਜ਼ ਫਿਰ।
ਹਾਂਜੀ।
ਚੱਲ ਠੀਕ ਹੈ ਭੈਣੇ। ਭਾਜੀ, ਗੱਲ ਸੁਣਿਓ ਇੱਕ ਮਿੰਟ।
ਆਇਓ ਭਾਜੀ ਇੱਕ ਮਿੰਟ।
ਮੈਂ ਇਹ ਪੜ੍ਹ ਲਿਆ ਭਾਜੀ ਸਾਰਾ, ਬਾਕੀ ਜਿੰਨੇ ਜੋ ਲਿਖਿਆ ਉਹਦੀ ਮਰਜ਼ੀ ਹੈ।
ਚਲੋ ਭਾਜੀ ਛੱਡੋ ਇਹਨੂੰ ਹੁਣ। ਅੱਛਾ, ਜਿਸ ਤਰ੍ਹਾਂ ਤੁਹਾਡੀਆਂ ਤਿਆਰੀਆਂ ਚੱਲਣ ਦੀਆਂ ਨਾ, ਉਸ ਤਰ੍ਹਾਂ ਹੀ ਤਿਆਰੀਆਂ ਰੱਖੋ ਤੇ ਕੱਲ ਬਰਾਤ ਲੈ ਕੇ ਆ ਜਿਓ। ਠੀਕ ਹੈ ਜੀ।
ਧੰਨਵਾਦ।